ਦੋਸਤੋ, ਅਸੀਂ ਅਚਾਨਕ ਅਗਰ ਆਪਣਾ ਟੈਲੀਫੋਨ ਔਨ ਕਰਦੇ ਹਾਂ ਤੇ ਸਾਨੂੰ ਕਈ ਵਾਰ ਇਸ ਤਰ੍ਹਾਂ ਦੇ ਨੰਬਰ ਜਿਹੜਾ ਬੜੇ ਅਚੰਭੇ ਚ ਪਾਉਂਦੇ ਆ ਔਰ ਬਾਰ-ਬਾਰ ਦਿਸਦੇ ਆ। ਤੇ ਉਹਨਾਂ ਦਾ ਜਿਹੜੇ ਆ ਕਈ ਜਿਹੜੇ ਲੋਕ ਬੜਾ ਪਿਆਰਾ ਮਤਲਬ ਕੱਢਦੇ ਆ ਕਿ ਜਿਸ ਤਰ੍ਹਾਂ ਇੱਕ, ਦੋ, ਤਿੰਨ, ਚਾਰ, ਬਾਰਾਂ ਵੱਜ ਕੇ ਚੌਂਤੀ ਮਿੰਟ ਟਾਈਮ ਹੈ, ਮਗਰ ਇਹ ਇੱਕ, ਦੋ, ਤਿੰਨ, ਚਾਰ, ਪੰਜ ਇਹ ਮੈਨੂੰ ਜਿਹੜਾ ਰਾਈਜ਼ਿੰਗ ਦੀ ਐਨਰਜੀ ਜਾਂ ਮੈਸੇਜ ਮਿਲ ਰਿਹਾ, ਕੁਦਰਤ ਮੈਨੂੰ ਇਹ ਦੇ ਰਹੀ ਹੈ। ਅੱਛਾ, ਦੂਸਰਾ ਜਿਹੜਾ ਹੈਗਾ ਬਾਰਾਂ ਬਾਰਾਂ, ਇਹ ਤਿੰਨ ਤਿੰਨ ਛੇ, ਇਸ ਨੂੰ ਵੀਨਸ ਦੇ ਨਾਲ ਤਾਲੁਕ ਲੋਕ ਰੱਖ ਲੈਂਦੇ ਨੰਬਰੋਲੋਜੀ ਦੇ ਮੁਤਾਬਕ ਕਿ ਮੈਨੂੰ ਕੋਈ ਲਕਸ਼ਮੀ ਮਿਲਣੀ ਚਾਹੀਦੀ ਆ ਵੀ ਹੈ ਬਾਰਾਂ ਵੱਜ ਕੇ ਇੱਕੀ ਮਿੰਟ। ਹੁਣ ਤੁਸੀਂ ਦੇਖੋ ਇਹ ਸਿੰਬਲ ਬਣਦਾ ਆ ਤੇ ਇਹ ਜ਼ੀਰੋ ਇੱਕ ਜ਼ੀਰੋ ਇੱਕ ਵੀ ਸਿੰਬਲ ਬਣਦਾ ਆ ਤੇ ਜ਼ੀਰੋ ਇੱਕ ਇੱਕ ਜ਼ੀਰੋ, ਇਹ ਦੇਖੋ ਇਹ ਸਾਰੇ ਸਿੰਬਲ ਹੈਗੇ ਆ। ਜਿਸ ਤਰ੍ਹਾਂ ਗਿਆਰਾਂ ਸੌ ਤੇਤੀ ਹੈ, ਗਿਆਰਾਂ ਸੌ ਪਚਵੰਜਾ, ਕੀ ਹੈ ਇਹਨਾਂ ਦਾ ਰਾਜ? ਇੱਕ ਤਾਂ ਅਸੀਂ ਜਿਹਨੂੰ ਕਹਿੰਦੇ ਨੰਬਰੋਲੋਜੀ ਦੇ ਨਾਲ ਬਹੁਤ ਸਾਰੇ ਲੋਕ ਇਹਨੂੰ ਜੋੜ ਕੇ ਦੇਖਦੇ ਆ ਕਿ ਇਹ ਜਿੰਨਾ ਮਤਲਬ ਜਿਸ ਤਰ੍ਹਾਂ ਗਿਆਰਾਂ ਸੌ ਤੇਤੀ ਇਹ ਅੱਠ ਨੰਬਰ ਬਣ ਗਿਆ ਜੀ, ਸ਼ਨੀ ਮਹਾਰਾਜ ਦਾ ਨੰਬਰ ਹੈ ਜੀ। ਤੇ ਜੇ ਅਸੀਂ ਮੰਨੀਏ ਪੰਜ ਸੌ ਪਚਵੰਜਾ, ਇਹ ਨੰਬਰ ਜਿਹੜਾ ਪੰਦਰਾਂ ਹੈਗਾ ਹੈ ਜੀ, ਅਗੇਨ ਪੰਜ ਇੱਕ ਛੇ, ਇਹ ਵੀ ਜਿਹੜਾ ਸ਼ੁੱਕਰ ਦਾ ਵੀਨਸ ਦਾ ਨੰਬਰ ਬਣ ਗਿਆ ਤੇ ਆਹ ਨੰਬਰ ਚਾਰ ਰਾਹੂ ਦਾ ਬਣ ਗਿਆ। ਸੋ ਇਹ ਸੱਚਾਈ ਜਿਹੜੀ ਹੈਗੀ ਆ, ਅਗਰ ਤੁਹਾਨੂੰ ਮਤਲਬ ਕਿਸੇ ਬੰਦੇ ਨੂੰ ਕਹਿੰਦੇ ਨਾ ਦਿਲ ਕੋ ਬਹਿਲਾਨੇ ਕੇ ਲਈ ਖਿਆਲ ਅੱਛਾ ਹੈ ਗਾਲਿਬ, ਕਿ ਅਗਰ ਕੋਈ ਇਨਸਾਨ ਨੂੰ ਆਪਣੇ ਆਪ ਨੂੰ ਪੋਜ਼ਿਟਿਵਿਟੀ ਲਿਆਉਣ ਦੇ ਲਈ ਇਹਨਾਂ ਨੰਬਰਾਂ ਨੂੰ ਪੋਜ਼ਿਟਿਵ ਤਰੀਕੇ ਨਾਲ ਯੂਜ਼ ਕੋਈ ਕਰਦਾ ਆ ਤੇ ਬਹੁਤ ਵਧੀਆ ਗੱਲ ਹੈ। ਅਸਲ 'ਚ ਇਹਦਾ ਰਾਜ਼ ਕੁਝ ਹੋਰ ਹੈ। ਉਹ ਕੀ ਰਾਜ਼ ਹੈ ਕਿ ਇਹ ਜਿਹੜੀ ਤੁਹਾਡੇ ਅੱਖ ਦੇ ਵਿੱਚ ਇੱਕ ਅਵੇਅਰਨੈਸ ਆ ਗਈ, ਤੁਹਾਡੀ ਇੱਕ ਸੋਚ ਸਮਝ ਦੇ ਵਿੱਚ ਕੁਝ ਜਾਗਿਆ ਆ, ਹੁਣ ਤੁਹਾਨੂੰ ਚੀਜ਼ਾਂ ਦਿਸਣੀਆਂ ਸ਼ੁਰੂ ਹੋਈਆਂ। ਇਹ ਕੁਦਰਤ ਦੇ ਜਿਹੜੇ ਇਸ ਤਰ੍ਹਾਂ ਦੇ ਬਹੁਤ ਸਾਰੇ ਚਮਤਕਾਰ ਸਾਨੂੰ ਅਕਸਰ ਦੇਖਣ ਨੂੰ ਮਿਲਦੇ ਆ, ਜਿਸ ਤਰ੍ਹਾਂ ਕਿ ਇਹ ਇੱਕ ਲੀਫ ਹੈ, ਗੁਲਾਬ ਦਾ ਪੱਤਾ ਆ। ਹੁਣ ਤੁਸੀਂ ਦੇਖੋ ਇਸ ਦੇ ਵਿੱਚ ਹਰ ਚੀਜ਼ ਜਿਹੜੀ ਸਿਮਟਰੀ ਕਿੰਨੀ ਗ੍ਰੇਟ ਹੈ, ਈਵਨ ਆ ਪੱਤੇ ਦੇ ਵਿੱਚ ਵੀ ਜਿਹੜੀਆਂ ਇਹਦੇ ਵਿੱਚ ਵੀ ਹਰ ਚੀਜ਼ ਇਸ ਤਰੀਕੇ ਨਾਲ ਇੱਕ ਬੈਲੈਂਸ ਦੇ ਵਿੱਚ ਹੈ। ਇੱਕ ਆਹ ਹਲਕੀ ਪੱਤੀ ਆਊਟ ਆਫ ਬੈਲੈਂਸ ਹੈ। ਇਹ ਜਿਹੜੀਆਂ ਦੋ ਚਾਰ ਛੇ ਦੋ ਅੱਠ ਪੱਤੀਆਂ ਬਣਦੀਆਂ, ਜਦ ਕਿ ਸੱਤ ਬਣਨੀਆਂ ਚਾਹੀਦੀਆਂ। ਇਹ ਇੰਨੀ ਕੁ ਵੀ ਚੀਜ਼ ਸਾਨੂੰ ਬੋਦਰ ਕਰਦੀ ਹੈ। ਜਿਸ ਤਰ੍ਹਾਂ ਅਸੀਂ ਕਿਸੇ ਦੇ ਘਰ ਜਾਂਦੇ ਹਾਂ ਤੇ ਦੀਵਾਰ ਦੇ ਉੱਤੇ ਇੱਕ ਕੋਈ ਤਸਵੀਰ ਲੱਗੀ ਹੈ, ਮਗਰ ਉਹ ਥੋੜ੍ਹੀ ਜਿਹੀ ਟੇਢੀ ਹੈ, ਉਹ ਜਿਹੜੇ ਬੰਦੇ ਨੂੰ ਉਹ ਦਿਸਣੀ ਸ਼ੁਰੂ ਹੋ ਜਾਏਗੀ ਤੇ ਕਈ ਵਾਰ ਉਹ ਉੱਠ ਕੇ ਜਾ ਕੇ ਉਹਨੂੰ ਸਿੱਧੀ ਵੀ ਕਰਨ ਦੀ ਕੋਸ਼ਿਸ਼ ਕਰਦਾ, ਭਾਵੇਂ ਦੂਸਰੇ ਦੇ ਘਰ 'ਚ ਗਿਆ ਹੋਵੇ। ਤੇ ਕੁਦਰਤ ਨੇ ਬਹੁਤ ਬਿਊਟੀਫੁਲ ਦੇਖੋ ਇਹ ਇਹ ਮੇਪਲ ਜਿਹੜਾ ਮੇਪਲ ਲੀਫ ਉਹਦੇ ਮੇਪਲ ਦੇ ਦਰਖਤ ਦਾ ਸੀਡ ਹੈ ਤੇ ਇਸ ਤਰ੍ਹਾਂ ਕੁਦਰਤ ਨੇ ਇੱਕ ਫੈਨ ਦੀ ਤਰ੍ਹਾਂ ਇਹਨੂੰ ਡਿਜ਼ਾਈਨ ਕੀਤਾ, ਜਦੋਂ ਟਾਹਣੀ ਨਾਲ ਟੁੱਟਦਾ ਆ ਇਹ ਉੱਡਦਾ ਹੋਇਆ ਬਹੁਤ ਦੂਰ ਜਾ ਕੇ ਡਿੱਗਦਾ ਆ। ਇਹ ਇਹ ਸਾਰੀ ਦੀ ਸਾਰੀ ਚੀਜ਼ ਕੀ ਹੈ ਕਿ ਜਦੋਂ ਇੱਕ ਟਾਈਮ ਆਉਂਦਾ ਆ ਸਾਡੇ ਅੰਦਰ ਇੱਕ ਅਵੇਅਰਨੈਸ ਪਾਵਰ ਜਾਗਦੀ ਹੈ। ਉਹ ਅਵੇਅਰਨੈਸ ਪਾਵਰ ਜਿਹੜੀ ਹੈ ਨੇਚਰ ਦੀ, ਕੁਦਰਤ ਦੀ ਦੀ ਜਿਹੜੀ ਬਿਊਟੀ ਹੈ ਉਹ ਸਾਨੂੰ ਦਿਸਣੀ ਸ਼ੁਰੂ ਹੁੰਦੀ ਹੈ। ਸੋ ਇਹ ਨੰਬਰ ਜਿਹੜੇ ਆ ਦਿਸਣੇ ਬਹੁਤ ਅੱਛੀ ਗੱਲ ਹੈ। ਇਹਦਾ ਮਤਲਬ ਤੁਹਾਨੂੰ ਇੱਕ ਹੋਰ ਜਿਹੜੀ ਹੈਗੀ ਆ ਇੱਕ ਡਾਇਮੈਂਸ਼ਨ ਤੁਹਾਡੀ ਖੁੱਲ ਰਹੀ ਹੈ। ਅਵੇਅਰਨੈਸ ਹੀ ਸਾਰਾ ਕੁਛ ਹੈ, ਅਵੇਅਰਨੈਸ ਦਾ ਖੁੱਲ੍ਹਣਾ ਹੀ ਸਭ ਤੋਂ ਵੱਡਾ ਜਿਹੜਾ ਵਰਦਾਨ ਹੈ।
ਸੋ I hope ਇਹ ਅੱਗੇ ਨੂੰ ਜਦੋਂ ਤੁਹਾਨੂੰ ਨੰਬਰ ਦਿਸਣ ਤਾਂ ਤੁਸੀਂ ਆਪਣੇ ਇਰਦ ਗਿਰਦ ਜਿਹੜੀ ਆ ਹੋਰ ਵੀ ਜਿਹੜੀਆਂ ਝਾਤੀਆਂ ਮਾਰੋਗੇ, ਤੁਹਾਨੂੰ ਬਹੁਤ ਜਗ੍ਹਾ ਤੇ ਇਹ ਬੈਲੈਂਸ, ਜਿਸ ਤਰ੍ਹਾਂ ਸਾਡਾ ਹੱਥ, ਇਹ ਵੀ ਤਾਂ ਦੇਖੋ ਨਾ ਬੈਲੈਂਸ ਹੀ ਹੈ, ਸਾਡਾ ਚਿਹਰਾ ਇੱਕ ਪਾਸਿਓਂ ਦੂਜੇ ਪਾਸਿਓਂ, ਹਰ ਚੀਜ਼ ਬੈਲੈਂਸ 'ਚ ਬਣਾਈ ਹੈ ਕੁਦਰਤ ਨੇ। ਤੇ ਤੁਹਾਨੂੰ ਫਿਰ ਬੈਲੈਂਸ ਜਿਹੜੇ ਆਪਾਂ ਨੂੰ ਇਹ ਸਮਝ ਲੱਗਦੇ ਆ, ਬੈਲੈਂਸ ਹੀ ਸਾਰਾ ਕੁਝ ਹੈ। ਧੰਨਵਾਦ।